ਸਭ ਤੋਂ ਮੂਹਰੇ ਜੱਥੇ ਦੀ ਅਗਵਾਈ guru sahib ਕਰ ਰਹੇ ਸਨ, ਉਸ ਤੋਂ ਪਿੱਛੇ ਛੋਟੇ sahibzaade, ਵੱਡੇ sahibzaade, ਮਾਤਾ ਗੁਜਰੀ ਜੀ, ਬਜ਼ੁਰਗ ਤੇ ਹੋਰ ਸਿੱਖ ਸੰਗਤਾਂ। ਉਸ ਤੋਂ ਬਾਅਦ ਤੀਜੇ ਜੱਥੇ ਦੀ ਅਗਵਾਈ ਉਸ ਤੋਂ ਪਿੱਛੇ sahibzada ajit singh ji ਕਰ ਰਹੇ ਸਨ। ਜਦੋਂ guru sahib ਨੂੰ ਪਤਾ ਲੱਗਿਆ ਕਿ ਮੁਗਲਾਂ ਨੇ ਹਮਲਾ ਕਰ ਦਿੱਤਾ ਤਾਂ guru sahib ਨੇ ਭਾਈ ਉਦੇ ਸਿੰਘ ਜੀ ਨੂੰ ਮੁਗਲਾਂ ਨੂੰ ਰੋਕਣ ਦੇ ਲਈ ਭੇਜਿਆ। ਭਾਈ ਉਦੇ ਸਿੰਘ, ਭਾਈ ਬਚਿੱਤਰ ਸਿੰਘ ਤੇ ਹੋਰ ਸਿੰਘ ਜੋ ਸੀ ਉਹ ਉਸ ਸਥਾਨ ਦੇ ਉੱਤੇ ਮੁਗਲਾਂ ਨੂੰ ਰੋਕਦਿਆਂ ਸ਼ਹੀਦੀਆਂ ਪਾ ਗਏ। ਸਾਰੀ ਰਾਤ ਦਾ ਸਫ਼ਰ ਕਰਦਿਆਂ guru sahib ਤੇ ਸਿੱਖ ਸੰਗਤਾਂ ਤੇ sahibzaade ਸਰਸਾ ਨਦੀ ਦੇ ਸਥਾਨ ਦੇ ਉੱਤੇ ਪਹੁੰਚ ਗਏ। ਸਵੇਰ ਦਾ ਅੰਮ੍ਰਿਤ ਵੇਲਾ ਹੋ ਗਿਆ ਸੀ। guru sahib ਨੇ ਉਸੇ ਸਥਾਨ ਦੇ ਉੱਤੇ ਆਸਾ ਦੀ ਵਾਰ ਦੇ ਕੀਰਤਨ ਆਰੰਭ ਕਰ ਦਿੱਤੇ। ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਤੋਂ ਬਾਅਦ guru sahib ਨੇ ਫੈਸਲਾ ਲਿਆ ਕਿ ਹੁਣ ਸਰਸਾ ਨਦੀ ਨੂੰ ਪਾਰ ਕਰਨਾ ਹੀ ਪਵੇਗਾ। ਉਸ ਦਿਨ ਸਰਸਾ ਦਾ ਪਾਣੀ ਵੀ ਇਉਂ ਸੀ ਜਿਸ ਤਰ੍ਹਾਂ ਕਿ ਉਹ ਵੀ ਪਤਾ ਨਹੀਂ guru sahib ਦਾ ਵੈਰੀ ਬਣਿਆ ਹੋਵੇ। ਐਸੀ ਕੜਕਦੀ ਠੰਡ ਦੇ ਵਿੱਚ ਸਿੱਖ ਸੰਗਤਾਂ ਨੇ ਉਹ ਸਰਸਾ ਨਦੀ ਨੂੰ ਪਾਰ ਕੀਤਾ। ਪਾਣੀ ਦੇ ਵਹਾਅ ਦੇ ਵਿੱਚ guru sahib ਦਾ ਪਰਿਵਾਰ ਜੋ ਸੀ ਇਹ ਵਿਛੜ ਗਿਆ। ਛੋਟੇ sahibzaade, ਮਾਤਾ ਗੁਜਰੀ ਜੀ ਹੋਰ ਪਾਸੇ ਨੂੰ ਨਿਕਲ ਗਏ ਤੇ guru sahib sahibzada ajit singh ਤੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਦੇ ਨਾਲ ਕਿਸੇ ਹੋਰ ਪਾਸੇ ਨੂੰ ਹੋ ਗਏ।